ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰੀਕੇ ਨਾਲ ਅੱਜ ਸੰਸਾਰ ਦੇ ਵਿੱਚ ਦਰਖਤ ਖਤਮ ਹੋ ਰਹੇ ਨੇ, ਪਾਣੀ ਦੀ ਕਿੱਲਤ ਆ ਰਹੀ ਹੈ, ਜੋ ਕੁਦਰਤ ਦਾ ਰੁੱਖ ਹੈ ਉਹ ਬਦਲਦਾ ਜਾ ਰਿਹਾ। ਉਸ ਦੇ ਸੰਬੰਧ ਵਿੱਚ ਦਾਸ ਨੇ ਕਵਿਤਾ ਲਿਖੀ ਹੈ, ਜ਼ਰੂਰ ਸਰਵਣ ਕਰਨਾ, ਚੰਗੀ ਲੱਗੇ ਸ਼ੇਅਰ ਕਰਨਾ ਜੀ। ਆਓ ਸਰਵਣ ਕਰੀਏ। ਅੱਜ ਪੜ੍ਹੇ ਲਿਖੇ ਅਸੀਂ ਵਾਲੇ ਹਾਂ, ਹੱਦੋਂ ਵੱਧ ਹੀ ਬਣਦੇ ਕਾਹਲੇ ਹਾਂ। ਅੱਜ ਪੜ੍ਹੇ ਲਿਖੇ ਅਸੀਂ ਵਾਲੇ ਹਾਂ, ਹੱਦੋਂ ਵੱਧ ਹੀ ਬਣਦੇ ਕਾਹਲੇ ਹਾਂ। ਕਿਤੇ ਹਲਕੇ ਵਿੱਚ ਨਾ ਲੈ ਜਾਇਓ, ਟੌਰ ਵਾਲੀ ਕਿਤੇ ਗਰਾਂ ਨਹੀਂ ਲੱਭਣੀ, ਨਿੰਮ ਟਾਹਲੀਆਂ ਤੇ ਬੋਹੜ ਵਾਲੀ ਛਾਂ ਨਹੀਂ ਲੱਭਣੀ। ਅੱਜ ਰੁੱਖਾਂ ਨੂੰ ਕੱਟੀ ਜਾਂਦੇ ਹਾਂ, ਕੱਟ ਕੱਟ ਕੇ ਪੈਸੇ ਵੱਟੀ ਜਾਂਦੇ ਹਾਂ। ਸੁੰਦਰ ਸੜਕਾਂ, ਉੱਚੇ ਬੰਗਲੇ, ਸੈਰ ਕਰਨ ਲਈ ਥਾਂ ਨਹੀਂ ਲੱਭਣੀ, ਨਿੰਮ ਟਾਹਲੀਆਂ ਤੇ ਬੋਹੜ ਵਾਲੀ ਛਾਂ ਨਹੀਂ ਲੱਭਣੀ। ਕਿਵੇਂ ਪਤਾ ਪਤਾ ਲੱਗੂ ਕੀ ਧਰੇਕ ਹੁੰਦੀ, ਇੱਥੇ ਵਿੱਚ ਦਰਖਤਾਂ ਦੇ ਲੇਕ ਹੁੰਦੀ। ਕਿ ਸਫੈਦੇ ਪਿੱਪਲ ਜਾਮਣ ਕੀ ਬੇਰੀ ਇਹ ਨਾਂ ਨਹੀਂ ਲੱਭਣੀ, ਨਿੰਮ ਟਾਹਲੀਆਂ ਤੇ ਬੋਹੜ ਵਾਲੀ ਛਾਂ ਨਹੀਂ ਲੱਭਣੀ। ਕੀ ਹੁੰਦੇ ਬੂਟੇ ਅੰਬਾਂ ਦੇ, ਰੁੱਖ ਭਾਂਤ ਭਾਂਤ ਦੇ ਰੰਗਾਂ ਦੇ, ਨਾ ਤੁੱਕੇ ਕਿੱਕਰਾਂ ਦੇ ਖਾਂਦੇ, ਉੱਤੇ ਬੱਕਰੀਆਂ ਦੀ ਬਾਂ ਬਾਂ ਨਹੀਂ ਲੱਭਣੀ, ਨਿੰਮ ਟਾਹਲੀਆਂ ਤੇ ਬੋਹੜ ਵਾਲੀ ਛਾਂ ਨਹੀਂ ਲੱਭਣੀ। ਨਾ ਆੜੂ ਅਮਰੂਦ ਕੇਲੇ ਬਈ, ਨਾ ਰੱਜ ਖਾਣੇ ਦੇ ਦੇ ਧੇਲੇ ਬਈ। ਅਸੀਂ ਆਪਣੇ ਫੈਸ਼ਨ ਡੁੱਬੇ ਹਾਂ, ਕੁਦਰਤ ਦੀ ਅਪਣੱਤ ਤਾਂ ਨਹੀਂ ਲੱਭਣੀ, ਨਿੰਮ ਟਾਹਲੀਆਂ ਤੇ ਬੋਹੜ ਵਾਲੀ ਛਾਂ ਨਹੀਂ ਲੱਭਣੀ। ਨਾ ਕਿੰਨੂ ਸੰਤਰੇ ਦਾ ਸਵਾਦ ਜਿਹਾ, ਰਸ ਲੱਭਣਾ ਨਹੀਂ ਕਮਾਦ ਜਿਹਾ। ਕੀ ਹੁੰਦਾ ਚੀਕੂ ਬੱਚਿਆਂ ਨੂੰ, ਇਹ ਦੱਸਣ ਵਾਲੀ ਮਾਂ ਨਹੀਂ ਲੱਭਣੀ, ਨਿੰਮ ਟਾਹਲੀਆਂ ਤੇ ਬੋਹੜ ਵਾਲੀ ਛਾਂ ਨਹੀਂ ਲੱਭਣੀ। ਫਰਵਾਹੀ ਕੱਟੋ ਨਾ ਰੁੱਖਾਂ ਨੂੰ, ਐਵੇਂ ਨਾ ਸਹੇੜੋ ਦੁੱਖਾਂ ਨੂੰ। ਲਾਓ ਸਤਪਾਲ ਇੱਕ ਇੱਕ ਰੁੱਖ ਸਾਰੇ, ਗਰਮੀ ਵਾਲੀ ਹੁਮਸ ਦੀ ਨਾਮੋ ਨਿਸ਼ਾਨ ਨਹੀਂ ਲੱਭਣੀ, ਨਿੰਮ ਟਾਹਲੀਆਂ ਤੇ ਬੋਹੜ ਵਾਲੀ ਛਾਂ ਨਹੀਂ ਲੱਭਣੀ, ਨਿੰਮ ਟਾਹਲੀਆਂ ਤੇ ਬੋਹੜ ਵਾਲੀ ਛਾਂ ਨਹੀਂ ਲੱਭਣੀ। ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।